ਅੰਮ੍ਰਿਤਸਰ ਦੇ ਸ਼ਹਿਰ ਵਾਸੀ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ ਤੇ ਜਦੋਂ ਵੀ ਸ਼ਾਮ ਹੁੰਦੀ ਏ ਤੇ ਉਹ ਗੋਲ ਗੱਪੇ ਤੇ ਚਾਟ ਖਾਣ ਲਈ ਪਹੁੰਚਦੇ ਨੇ। ਤੇ ਇੱਕੋ ਇੱਕ ਟਿਕਾਣਾ ਜੋ ਕਿ ਅੰਮ੍ਰਿਤਸਰ ਦਾ ਬਹੁਤ ਮਸ਼ਹੂਰ ਤੇ ਸਵਾਦਿਸ਼ਟ ਗੋਲ ਗੱਪੇ ਬਣਾਉਂਦਾ ਏ, ਸੰਨੀ ਚਾਟ, ਜੋ ਕਿ ਸ਼ਿਵਾਲਾ ਰੋਡ ਵਿਖੇ ਸਥਿਤ ਹੈ। ਸੋ ਤਸਵੀਰ ਹੈ ਸੰਨੀ ਜੀ ਵੱਲੋਂ ਪੇਸ਼ ਕੀਤੀ ਜਾਂਦੀ ਹੈ ਪੰਜ ਪਾਣੀਆਂ ਵਾਲੇ ਗੋਲ ਗੱਪੇ। ਸੰਨੀ ਜੀ ਉਹ ਪੰਜ ਪਾਣੀਆਂ ਵਾਲੇ ਗੋਲ ਗੱਪੇ ਕਿਸ ਤਰ੍ਹਾਂ ਤਿਆਰ ਕਰਦੇ ਨੇ, ਸੋ ਆਓ ਸੰਨੀ ਜੀ ਨਾਲ ਗੱਲਬਾਤ ਕਰਦੇ ਹਾਂ। ਸੰਨੀ ਜੀ, ਕੀ ਹਾਲ ਨੇ ਜੀ?
ਠੀਕ ਹੈ ਜੀ।
ਸੰਨੀ ਜੀ, ਲੋਕੀ ਤੇ ਇੱਕ ਪਾਣੀ ਵਾਲੇ ਗੋਲ ਗੱਪੇ ਖਵਾਉਂਦੇ ਨੇ, ਤੁਸੀਂ ਪੰਜ ਪਾਣੀਆਂ ਵਾਲੇ ਗੋਲ ਗੱਪੇ।
ਹਾਂਜੀ, ਇਹ ਪੰਜ ਪਾਣੀ ਬਣਾਈ ਦੇ ਜੀ, ਅਲੱਗ ਅਲੱਗ ਟੇਸਟ ਹੈਗੇ ਪੰਜ ਤਰ੍ਹਾਂ ਦੇ।
ਅੱਛਾ ਜੀ।
ਆਪਣੇ ਕੋਲ ਜਲਜੀਰਾ ਹੈ, ਪੁਦੀਨਾ ਹੈ, ਪੁਦੀਨਾ ਹੈ, ਹਾਜਮੇ ਦੀ ਗੋਲੀ ਹੈ, ਕਾਲੀ ਮਿਰਚ ਹੈ ਤੇ ਜਲਜੀਰਾ ਹੈ। ਇਹ ਆਪਣੀ ਕੁਆਲਿਟੀ ਹੈ। ਇਹ ਇਹ ਹੈਗੀ ਹੈ ਜਲਜੀਰਾ, ਇਹ ਇਹ ਪੁਦੀਨਾ ਜੀ ਆ ਗਿਆ।
ਅੱਛਾ ਜੀ। ਠੀਕ ਹੈ ਜੀ।
ਇਹ ਹਾਜਮੇ ਦੀ ਗੋਲੀ ਜਿਹਨੂੰ ਹਿੰਗ ਕਹਿੰਦੇ ਆ।
ਅੱਛਾ ਜੀ, ਹਿੰਗ ਤੋਂ ਬਣਦੀ ਹੈ ਜੀ?
ਹਾਂਜੀ, ਹਿੰਗ ਦੇ ਨਾਲ।
ਅੱਛਾ।
ਇਹ ਬਲੈਕ ਪੇਪਰ, ਕਾਲੀ ਮਿਰਚ।
ਜੀ।
ਇਹ ਲੈਮਨ ਆ ਗਿਆ ਆਪਣਾ।
ਠੀਕ ਹੈ। ਤੇ ਸੰਨੀ ਜੀ, ਇਹ ਤੁਹਾਨੂੰ ਕਿੱਥੋਂ ਆਈਡੀਆ ਆਇਆ, ਕਨਸੈਪਟ ਕਿੱਥੋਂ ਆਇਆ ਕਿ ਮੈਂ ਪੰਜ ਪਾਣੀਆਂ ਵਾਲੇ ਗੋਲ ਗੱਪੇ ਬਣਾ?
ਇਹ ਪਹਿਲੇ ਆਪਾਂ ਵੀ ਇੱਕ ਪਾਣੀ ਲਾਉਂਦੇ ਹਾਂ, ਉਹ ਫਿਰ ਹੌਲੀ ਹੌਲੀ ਫਿਰ ਕੰਪੀਟੀਸ਼ਨ ਜਦੋਂ ਬੰਦਾ ਆਂਦਾ, ਫਿਰ ਬੰਦੇ ਨੂੰ ਆਪਣੇ ਆਪ ਹੀ ਜਾਚ ਆਉਂਦੀ ਹੈ।
ਅੱਛਾ ਜੀ।
ਬੜੀ ਮਿਹਨਤ ਕੀਤੀ ਆ ਵੀ ਕੰਮ ਸਿੱਖਣ ਲੱਗਿਆ।
ਅੱਛਾ।
ਫਿਰ ਉਸਤਾਦ ਧਾਰਿਆ ਪਹਿਲੇ। ਮੈਂ ਤਾਂ ਕਿਹਾ ਵੀ ਇੱਥੇ ਲੱਗੀ ਨਾਲ ਰੇਹੜੀ ਤੇ ਉਹ ਫਿਰ ਸਾਨੂੰ ਕਰਨਾ ਪੈਣਾ ਸੀ।
ਅੱਛਾ।
ਇੱਕ ਪਾਣੀ ਦਾ ਹੌਲੀ ਹੌਲੀ ਟ੍ਰੈਂਡ ਘਟਦਾ ਗਿਆ ਤੇ ਫਿਰ ਪੰਜ ਪਾਣੀ ਦਾ ਟ੍ਰੈਂਡ ਆ ਗਿਆ।
ਹਾਂਜੀ।
ਫਿਰ ਆਪਾਂ ਗਏ ਕਿਸੇ ਉਸ- ਆਪਣੇ ਉਸਤਾਦ ਧਾਰਿਆ, ਫਿਰ ਉਹਨਾਂ ਕੋਲ ਕੰਮ ਸਿੱਖਿਆ ਤੇ ਫਿਰ ਲਾਏ ਆਪਾਂ।
ਅੱਛਾ।
ਤੇ ਮੈਂ ਵੈਸੇ ਹੀ ਲਾਣ ਲੱਗਾ ਸੀ ਤੇ ਪਾਪਾ ਕਹਿੰਦਾ ਕਹਿੰਦਾ ਜਿੰਨਾ ਚਿਰ ਉਸਤਾਦ ਨਾ ਨਾ ਧਾਰੀਏ, ਸਿਆਣੇ ਬੰਦੇ ਸਿਆਣੀ ਗੱਲ ਹੁੰਦੀ ਹੈ।
ਅੱਛਾ। ਹਾਂਜੀ। ਜੀ ਜੀ।
ਉਹ ਕਹਿੰਦੇ ਜਿੰਨਾ ਚਿਰ ਆਪਾਂ ਉਸਤਾਦ ਨਾ ਨਾ ਧਾਰਾਂਗੇ ਤੇ ਓਨਾ ਚਿਰ ਗੱਡੀ ਨਹੀਂ ਚੱਲਣੀ।
ਅੱਛਾ ਜੀ।
ਤੇ ਫਿਰ ਕਹਿੰਦੇ ਤੂੰ ਪਹਿਲੇ ਆਪਣਾ ਉਸਤਾਦ ਲੱਭ ਤੇ ਉਹ ਕੋਈ ਕੰਮ ਸਿੱਖ, ਫੇਰ ਕਰ।
ਜੀ।
ਇੱਕ ਪਾਣੀ ਤੇ ਤੂੰ ਬਣਾਉਣਾ ਹੀ ਬਣਾਉਣਾ ਬੜਾ ਵਧੀਆ, ਪਰ ਲੇਕਿਨ ਪੰਜ ਪਾਣੀ ਦਾ ਵੀ ਉਸਤਾਦ ਧਾਰ, ਫੇਰ ਗੱਡੀ ਚੱਲਣੀ ਹੈ।
ਹਾਂ। ਅੱਛਾ ਜੀ। ਤੇ ਸੰਨੀ ਜੀ, ਤੁਸੀਂ ਕਿੰਨੇ ਸਾਲ ਤੋਂ ਇਹ ਕੰਮ ਕਰ ਰਹੇ ਹੋ?
ਇਹ ਮੈਨੂੰ ਘੱਟ ਤੋਂ ਘੱਟ ਵੀ ਤੇ ਪੈਂਤੀ ਪੈਂਤੀ ਸਾਲ ਹੋ ਚੱਲੇ ਨੇ ਇਹ ਕੰਮ ਕਰਦੇ।
ਅੱਛਾ, ਠੀਕ ਹੈ ਜੀ।
ਪਹਿਲੇ ਮੇਰੀ ਉਹ ਫਰੀਡਮ ਦੇ ਬਾਹਰ ਲੱਗਦੀ ਸੀ ਅੱਡਾ, ਉੱਥੇ ਇੱਕ ਪਾਣੀ ਵੇਚੀਦਾ ਸੀ।
ਅੱਛਾ।
ਫਿਰ ਪੰਜ ਪਾਣੀ ਦਾ ਟ੍ਰੈਂਡ ਆ ਗਿਆ, ਫਿਰ ਆਪਾਂ ਇੱਧਰਲੇ ਬੰਨੇ ਆ ਗਏ।
ਪੰਜ ਪਾਣੀ ਕਦੋਂ ਤੋਂ, ਕਿੰਨੇ ਸਾਲ ਹੋ ਗਏ?
ਇਹਨੂੰ ਹੋ ਗਏ ਨੇ ਮਤਲਬ ਦਸ ਕੁ ਸਾਲ ਇਹਨੂੰ ਹੀ ਹੋ ਚੱਲੇ ਨੇ।
ਅੱਛਾ ਜੀ, ਦਸ ਸਾਲ ਤੋਂ ਅੰਮ੍ਰਿਤਸਰ ਦੇ ਲੋਕ ਤੁਹਾਡੇ ਪੰਜ ਪਾਣੀਆਂ ਵਾਲੇ ਗੋਲ ਗੱਪੇ ਖਾਂਦੇ।
ਹਾਂ, ਬੜਾ ਪਿਆਰ ਮਿਲਦਾ ਪਿਆ, ਬਹੁਤ ਪਿਆਰ ਮਿਲਦਾ ਪਿਆ।
ਅੱਛਾ। ਤੇ ਸੰਨੀ ਜੀ, ਇਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਹਿੰਗ ਦਾ ਪਾਣੀ ਹੈ ਜਾਂ ਇਮਲੀ ਦਾ ਪਾਣੀ ਹੈ, ਤੇ ਇਹ ਤਿਆਰੀ ਫਿਰ ਕਦੋਂ ਤੋਂ ਸ਼ੁਰੂ ਹੋ ਜਾਂਦੀ? ਸਵੇਰੇ ਕਿੰਨੇ ਵਜੇ ਤੋਂ ਤਿਆਰੀ ਸ਼ੁਰੂ?
ਸਵੇਰੇ ਪੰਜ ਵਜੇ ਉੱਠਣਾ ਪੈਂਦਾ ਜੀ।
ਅੱਛਾ।
ਪੰਜ ਵਜੇ ਪਹਿਲੇ ਜਾਈਦਾ ਕੰਪਨੀ, ਬਾਅਦ ਸੈਲ ਕਰਕੇ ਨਾਲ ਹੀ ਛੇ ਵਜੇ ਆਪਣਾ ਕੰਮ ਸ਼ੁਰੂ ਕਰ ਦਈਦਾ।
ਅੱਛਾ ਜੀ।
ਛੇ ਵਜੇ ਤੋਂ ਲੈ ਕੇ ਤੇ ਬਾਰਾਂ ਵਜੇ ਤੱਕ ਵਿਹਲੇ ਹੋਈਦਾ।
ਅੱਛਾ।
ਬਹੁਤ ਮਿਹਨਤ ਹੈ ਕੰਮ ਦੀ, ਇਹ ਖਵਾਣੇ ਸੌਖੇ ਹੈਗੇ ਬਸ।
ਹਮ ਹਮ। ਆਮ ਧਾਰਨਾ ਤੇ ਇਹ ਕਿ ਬਸ ਗੋਲ ਗੱਪੇ ਲੈਣੇ ਆ ਤੇ ਲੋਕੀ ਤੇ ਇਹੀ ਸੋਚਦੇ ਨੇ।
ਹਾਂ, ਬਸ ਖਾ ਲੈਣੇ ਆ ਵੀ ਇਹ ਖਾ ਲਏ ਬਸ ਦਵਾ ਦਵਾ, ਇਹ ਬਣਾਉਣ ਲੱਗਿਆ ਪਤਾ ਲੱਗਦਾ।
ਅੱਛਾ।
ਮਤਲਬ ਜਿਹੜੇ ਹੁਣ ਜਿਹੜੇ ਪੁਰਾਣੇ ਪਏ ਹੋਏ ਨਾ ਗੋਲਗੱਪਿਆਂ ਦੇ ਕੰਮ 'ਚ, ਉਹੀ ਕੰਮ ਕਰਨਗੇ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨਹੀਂ ਇਹ ਕਰਨਗੇ ਕੰਮ, ਕਿਉਂਕਿ ਉਹ ਕੰਮ ਵੀ ਮਿਹਨਤ ਬਹੁਤ ਹੈ।
ਅੱਛਾ। ਤੇ ਜਿਹੜਾ ਇਹ ਜਿਹੜੀ ਕਾਂਜੀ ਹੈ, ਤੁਸੀਂ ਦੱਸਿਆ ਇਸ ਤਰ੍ਹਾਂ ਕਾ ਹਿੰਗ ਹੈ ਤੇ ਕਾਲੀ ਮਿਰਚ ਹੈ, ਉਹ ਸਿਹਤ ਵਾਸਤੇ ਵੀ ਚੰਗੀ ਦੱਸੀ ਜਾ ਰਹੀ ਹੈ, ਕਿ ਇਸੇ ਕਰਕੇ ਲੋਕ ਤੁਹਾਡੇ ਕੋਲ?
ਹਾਂ, ਪੁਦੀਨਾ, ਜਲ ਜਲ ਜੀਰਾ ਜਿਗਰ ਵਾਸਤੇ ਠੰਡਾ, ਪੁਦੀਨਾ ਵੀ ਜਿਗਰ ਵਾਸਤੇ ਠੰਡਾ।
ਅੱਛਾ।
ਹਿੰਗ ਪੇਟ ਵਾਸਤੇ, ਕਾਲੀ ਮਿਰਚ ਗਲਿਆ ਗਲੇ ਵਾਸਤੇ, ਖੂਨ ਸਾਫ਼ ਕਰਦੀ ਹੈ।
ਅੱਛਾ।
ਲੈਮਨ ਐਂ ਠੰਡੀਰ ਪਹੁੰਚਾਉਂਦੀ ਹੈ ਸਰੀਰ ਨੂੰ।
ਅੱਛਾ।
ਜਿੰਨਾ ਮਰਜ਼ੀ ਪਸੀਨਾ ਆਏ ਵੇਲੇ ਤੁਸੀਂ ਨਿੰਬੂ ਘਰ ਪਾਣੀ ਵੈਸੇ ਪੀ ਲਓ, ਨਿੰਬੂ ਪਾਣੀ ਬਣਾ ਕੇ, ਪਸੀਨਾ ਉਸੇ ਵੇਲੇ ਸੁੱਕ ਜਾਏਗਾ।
ਜੀ। ਅੱਛਾ।
ਤੇ ਇਹ ਫਾਇਦੇ ਹੈਗੇ ਆ ਇਹਦੇ।
ਜੀ। ਅੱਛਾ ਸੰਨੀ ਜੀ, ਗੋਲ ਗੱਪਿਆਂ ਦੇ ਨਾਲ ਚਾਟ ਵਿੱਚ ਤੁਸੀਂ ਕੀ ਕੀ ਦਿੰਦੇ ਹੋ?
ਚਾਟ ਵਿੱਚ ਭੱਲਾ ਪਾਪੜੀ ਹੁੰਦੀ ਹੈ।
ਅੱਛਾ ਜੀ।
ਤੇ ਆਪਣੀ ਅ, ਦਹੀਂ ਪੂੜੀ ਵੀ ਹੈ, ਸੇਬ ਪੂੜੀ ਵੀ ਹੈ।
ਅੱਛਾ।
ਤੇ ਚਾਟ ਹੈ, ਗੋਲਗੱਪੇ ਨਾਲ ਪੰਜ ਪਾਣੀ ਵਾਲੇ।
ਹੂੰ ਹੂੰ ਤੇ ਆਮ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਵਧੀਆ, ਬਾਬੇ ਦੀ ਕਿਰਪਾ, ਬਾਬੇ ਦੀਪ ਸਿੰਘ ਦੀ।
ਹੂੰ ਹੂੰ। ਅੱਛਾ ਜੀ।
ਬਹੁਤ ਵਧੀਆ ਅ, ਮਤਲਬ ਰਿਸਪੌਂਸ ਮਿਲਦਾ ਹੈਗਾ।
ਜਿਸ ਤਰ੍ਹਾਂ ਹੁਣ ਜਨਮ ਅਸ਼ਟਮੀ, ਅੱਗੇ ਗਣੇਸ਼ ਚਤੁਰਥੀ ਆ ਰਹੀ ਹੈ, ਤੇ ਉਹਨਾਂ ਦਿਨਾਂ ਵਿੱਚ ਫਿਰ ਕੀ?
ਹਾਂਜੀ ਹਾਂਜੀ ਮਤਲਬ ਡਬਲ ਹੋ ਜਾਂਦਾ ਕੰਮ।
ਅੱਛਾ ਜੀ।
ਕੰਮ ਡਬਲ ਹੋ ਜਾਂਦਾ, ਲੋਕੀ ਦੂਰੋਂ ਦੂਰੋਂ ਆਉਂਦੇ ਨੇ।
ਹੂੰ ਹੂੰ। ਜੀ।
ਜਿਵੇਂ ਤੁਹਾਡੇ ਥਰੂ ਵੀ ਬੰਦਿਆਂ ਨੇ ਬੜਿਆਂ ਨੇ ਆਣਾ ਹੈਗਾ, ਜਦੋਂ ਤੁਹਾਡੀ ਵੀਡੀਓ ਦੇਖਣੀ ਹੈ ਤੁਹਾਡੀ, ਤੇ ਉਹ ਉਦੋਂ ਵੀ ਫਿਰ ਆਣਾ ਕਸਟਮਰ।
ਸੰਨੀ ਜੀ, ਆਪਣਾ ਇਸ ਪੂਰਾ ਐਡਰੈਸ ਦੱਸ ਦਿਓ, ਕੀ ਐਡਰੈਸ ਹੈ ਤੁਹਾਡਾ?
ਆਪਣਾ ਐਡਰੈਸ ਹੈਗਾ ਸ਼ਿ- ਸ਼ਿਵਾਲਾ ਰੋਡ ਅੰਮ੍ਰਿਤਸਰ, ਤੇ ਸ਼ਿਵਾਲਾ ਸ਼ਿਵਾਲੇ ਦੇ ਫਾਟਕ ਦੇ ਵਿਚਕਾਰ ਸੈਂਟਰ 'ਚ ਬਿਲਕੁਲ ਇਹ ਪੰਜਾਬ ਨੈਸ਼ਨਲ ਦਾ ਏਟੀਐਮ ਹੈਗਾ, ਉਹਦੇ ਬਿਲਕੁਲ ਸਾਹਮਣੇ।
ਜੀ। ਜੀ। ਠੀਕ
ਫਿਰ ਜੋੜੀ ਕੋਠੀ ਹੈ ਸਾਹਮਣੇ, ਫਰੀਡਮ ਕੋਠੀ ਉਹਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਸੰਨੀ ਜੀ, ਜਿਹੜੇ ਕਿ ਸ਼ਿਵਾਲਾ ਰੋਡ ਵਿਖੇ ਅੰਮ੍ਰਿਤਸਰ ਵਾਸੀਆਂ ਨੂੰ ਪੰਜ ਪਾਣੀਆਂ ਵਾਲੇ ਜਿਹੜੇ ਗੋਲਗੱਪੇ ਨੇ ਉਹ ਖਵਾ ਰਹੇ ਨੇ, ਤੇ ਉਹਨਾਂ ਕਿਹਾ ਕਿ ਬਹੁਤ ਹੀ ਵਧੀਆ ਜਿਹੜਾ ਰਿਸਪੌਂਸ ਹੈ ਉਹ ਅੰਮ੍ਰਿਤਸਰ ਵਾਸੀਆਂ ਦਾ ਮਿਲ ਰਿਹਾ ਹੈ। ਤੇ ਜੇਕਰ ਤੁਸੀਂ ਵੀ ਇਹ ਪੰਜ ਪਾਣੀਆਂ ਵਾਲੇ ਗੋਲਗੱਪੇ ਖਾਣਾ ਚਾਹੁੰਦੇ ਹੋ, ਤੁਸੀਂ ਵੀ ਆ ਸਕਦੇ ਹੋ ਸ਼ਿਵਾਲਾ ਰੋਡ ਤੇ, ਜਿੱਥੇ ਸ਼ਿਵਾਲਾ ਮੰਦਿਰ ਹੈ ਉਹਦੇ ਨੇੜੇ ਹੀ ਸੰਨੀ ਜੀ ਦੀ ਇਹ ਕਾਰਟ ਲੱਗੀ ਹੋਈ ਹੈ। ਤੁਸੀਂ ਵੇਖਦੇ ਰਹੋ L F news ਚੌਵੀ, ਕੈਮਰਾਮੈਨ ਰਾਜਕੁਮਾਰ ਦੇ ਨਾਲ ਸੁਰਜੀਤ ਸਿੰਘ।